ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਵਿੱਚ। ਆਪ ਜੀ ਨਾਲ ਇਤਿਹਾਸ ਸਾਂਝਾ ਕਰ ਰਹੇ ਨਵੀਂ ਕਿਤਾਬ ਸਿੱਖ ਰਾਜ ਦਾ ਰਹੱਸਮਈ ਇਤਿਹਾਸ, ਖਾਲਸਾ ਦਰਬਾਰ ਵਿੱਚ ਹੋਈਆਂ ਸਾਜ਼ਿਸ਼ਾਂ ਦੀ ਦਾਸਤਾਨ, ਜੋ ਇੱਕ ਅੰਗਰੇਜ਼ ਲੇਖਕ ਵੱਲੋਂ ਲਿਖੀ ਗਈ ਹੈ, ਜਿਸ ਦਾ ਨਾਮ ਜਾਰਜ ਕਾਰਮਾਈਕਲ ਸਮਿਥ ਹੈ। ਇਸ ਦਾ ਪੰਜਾਬੀ ਵਿੱਚ ਅਨੁਵਾਦ ਪ੍ਰੋਫੈਸਰ ਜਸਪਾਲ ਘਈ ਵੱਲੋਂ ਕੀਤਾ ਗਿਆ ਹੈ। ਇਸ ਕਿਤਾਬ ਵਿੱਚ ਦੱਸਿਆ ਗਿਆ ਕਿ ਕਿਵੇਂ ਡੋਗਰਿਆਂ ਵੱਲੋਂ, ਗਦਾਰਾਂ ਵੱਲੋਂ ਸਿੱਖ ਰਾਜ ਨੂੰ ਖਤਮ ਕੀਤਾ ਗਿਆ ਗਦਾਰੀਆਂ ਕਰਕੇ। ਇਤਿਹਾਸ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਅੱਗੇ ਹੱਥ ਜੋੜ ਕੇ ਬੇਨਤੀ ਹੈ, ਆਪ ਜੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਕਰੋ ਔਰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਸਾਡਾ ਵੱਡਮੁੱਲਾ ਇਤਿਹਾਸ ਸਾਡੇ ਹੋਰਨਾਂ ਭੈਣਾਂ ਭਰਾਵਾਂ ਨੌਜਵਾਨੀ ਤੱਕ ਪਹੁੰਚ ਸਕੇ। ਇਤਿਹਾਸ ਲੜੀ ਜੋੜਨ ਲਈ ਤੁਸੀਂ ਪਿਛਲੀ ਵੀਡੀਓ ਸੁਣ ਸਕਦੇ ਹੋ। ਅੱਗੇ ਇਤਿਹਾਸ ਸ਼ੁਰੂ ਕਰਦੇ ਹਾਂ। ਅਜਿਹੀਆਂ ਜਾਅਲੀ ਚਿੱਠੀਆਂ ਪੜ੍ਹ ਕੇ ਬਾਬਾ ਵੀਰ ਸਿੰਘ ਅਤਰ ਸਿੰਘ ਨਾਲ ਗੁਪਤ ਰੂਪ ਵਿੱਚ ਖਤੋ ਖਿਤਾਬਤ ਕਰਨ ਲਈ ਉਤਸ਼ਾਹਤ ਹੋ ਗਿਆ। ਬਾਬੇ ਨੇ ਇਹਨਾਂ ਖੱਤਾਂ ਦੇ ਆਧਾਰ ਤੇ ਅਤਰ ਸਿੰਘ ਲਈ ਇੱਕ ਵਧੀਆ ਸਮਝੌਤੇ ਦਾ ਭਰੋਸਾ ਦੇ ਦਿੱਤਾ। ਉਸ ਨੇ ਇਹਨਾਂ ਖੱਤਾਂ ਵਿੱਚੋਂ ਕੁਝ ਖੱਤ ਵੀ ਅਤਰ ਸਿੰਘ ਕੋਲ ਭੇਜ ਦਿੱਤੇ। ਅਤਰ ਸਿੰਘ ਵੀ ਬਾਬੇ ਵਾਂਗ ਇਸ ਚਾਲ ਦਾ ਸ਼ਿਕਾਰ ਹੋ ਗਿਆ ਅਤੇ ਬਿਨਾਂ ਕੋਈ ਸੋਚੇ ਸਮਝੇ ਉਸ ਨੇ ਇੱਕ ਵਾਰ ਫਿਰ ਦਰਿਆ ਪਾਰ ਪੰਜਾਬ ਜਾ ਕੇ ਆਪਣੀ ਕਿਸਮਤ ਅਜਮਾਉਣ ਦਾ ਫੈਸਲਾ ਕਰ ਲਿਆ। ਇਹਨਾਂ ਸਾਰੀਆਂ ਗਤੀਵਿਧੀਆਂ ਦੀ ਸੂਚਨਾ ਹੀਰਾ ਸਿੰਘ ਕੋਲ ਪਹੁੰਚ ਰਹੀ ਸੀ। ਅਤਰ ਸਿੰਘ ਅਤੇ ਬਾਬੇ ਦੀਆਂ ਚਿੱਠੀਆਂ ਦੀਆਂ ਨਕਲਾਂ ਵੀ ਹੀਰਾ ਸਿੰਘ ਕੋਲ ਪਹੁੰਚ ਜਾਂਦੀਆਂ ਸਨ। ਹਰ ਰੋਜ਼ ਦੀ ਅਤੇ ਪਲ-ਪਲ ਦੀ ਖਬਰ ਵਜ਼ੀਰ ਹੀਰਾ ਸਿੰਘ ਨੂੰ ਪਹੁੰਚਾਈ ਜਾ ਰਹੀ ਸੀ। ਇੰਜ ਇਹ ਗਤੀਵਿਧੀਆਂ ਉਸ ਖਤਰਨਾਕ ਦਿਨ ਤੱਕ ਅੱਪੜ ਗਈਆਂ, ਜਿਹੜਾ ਦਿਨ ਅਤਰ ਸਿੰਘ ਨੇ ਦਰਿਆ ਪਾਰ ਕਰਨ ਲਈ ਨਿਸ਼ਚਿਤ ਕੀਤਾ ਹੋਇਆ ਸੀ। ਇਸ ਦਿਨ ਬਾਰੇ ਸੂਚਨਾ ਵੀ ਵਜ਼ੀਰ ਹੀਰਾ ਸਿੰਘ ਕੋਲ ਪਹੁੰਚ ਗਈ ਅਤੇ ਵਜ਼ੀਰ ਹੀਰਾ ਸਿੰਘ ਪਹਿਲਾਂ ਹੀ ਸਾਰੀਆਂ ਤਿਆਰੀਆਂ ਕਰੀ ਬੈਠਾ ਸੀ। ਸ਼ੇਖ ਇਮਾਮੁਦੀਨ, ਜੋ ਕਸ਼ਮੀਰ ਦੇ ਗਵਰਨਰ ਦਾ ਪੁੱਤਰ ਸੀ, ਉਸ ਸਮੇਂ ਜਲੰਧਰ ਦੁਆਬ ਇਲਾਕੇ ਦਾ ਗਵਰਨਰ ਸੀ। ਸ਼ੇਖ ਇਮਾਮੁਦੀਨ ਭਾਵੇਂ ਸਿੱਖ ਰਾਜ ਦਾ ਕੱਟੜ ਦੁਸ਼ਮਣ ਮੰਨਿਆ ਜਾਂਦਾ ਸੀ, ਪਰ ਉਸ ਨੂੰ ਵੀ ਹੀਰਾ ਸਿੰਘ ਨੇ ਆਪਣੇ ਭਰੋਸੇ 'ਚ ਲੈ ਲਿਆ ਸੀ ਅਤੇ ਇਸ ਨਾਟਕ ਵਿੱਚ ਉਸ ਨੂੰ ਵੀ ਇੱਕ ਰੋਲ ਦੇ ਦਿੱਤਾ ਸੀ। ਉਸ ਨੂੰ ਆਖਿਆ ਗਿਆ ਸੀ ਕਿ ਉਹ ਆਪਣੇ ਪੰਦਰਾਂ ਹਜ਼ਾਰ ਬੰਦਿਆਂ ਦੀ ਪ੍ਰਾਈਵੇਟ ਫੌਜ ਨਾਲ ਬਾਬਾ ਵੀਰ ਸਿੰਘ ਦੇ ਡੇਰੇ ਕੋਲ ਤਿਆਰ ਰਹੇ। ਸਕੀਮ ਇਹ ਸੀ ਕਿ ਜਦੋਂ ਖਾਲਸਾ ਫੌਜ ਡੇਰੇ ਦੁਆਲੇ ਘੇਰਾ ਪਾਵੇਗੀ ਤਾਂ ਹੜਬੜਾਹਟ ਪੈਦਾ ਕਰਨ ਲਈ ਸ਼ੇਖ ਦੇ ਬੰਦੇ ਕੰਮ ਆਉਣਗੇ। ਇਸ ਇਕੱਠ ਵਿੱਚ ਜਿਨ੍ਹਾਂ ਬੰਦਿਆਂ ਦਾ ਸ਼ਿਕਾਰ ਕਰਨਾ ਸੀ, ਉਹਨਾਂ ਨੂੰ ਬੰਦਿਆਂ ਦੀ ਲਿਸਟ ਬਣਾ ਕੇ ਸ਼ੇਖ ਨੂੰ ਦਿੱਤੀ ਜਾ ਚੁੱਕੀ ਸੀ। ਸਿੱਖ ਫੌਜ ਆਪਣੀ ਦਲੇਰੀ ਅਤੇ ਨਿਡਰਤਾ ਲਈ ਮਸ਼ਹੂਰ ਸੀ। ਅਜਿਹੀ ਫੌਜ ਵਿੱਚ ਹੜਬੜਾਹਟ ਪੈਦਾ ਕਰਨ ਦਾ ਔਖਾ ਕੰਮ ਸ਼ੇਖ ਨੂੰ ਦਿੱਤਾ ਗਿਆ ਸੀ। ਜਿਸ ਵਿੱਚ ਜਿਸ ਜ਼ਿਲ੍ਹੇ ਵਿੱਚ ਸਾਰਾ ਦ੍ਰਿਸ਼ ਹੋਣ ਜਾ ਰਿਹਾ ਸੀ, ਸ਼ੇਖ ਉਸ ਜ਼ਿਲ੍ਹੇ ਦੇ ਚੱਪੇ-ਚੱਪੇ ਤੋਂ ਵਾਕਫ ਸੀ। ਉਹ ਇਸ ਯੋਜਨਾ ਵਿੱਚ ਬੜੀ ਤਿਆਰੀ ਨਾਲ ਸ਼ਾਮਲ ਹੋਇਆ ਸੀ। ਦੀਵਾਨ ਜਵਾਹਰ ਮੱਲ, ਜੋ ਮਰਹੂਮ ਰਾਜਾ ਸੁਚੇਤ ਸਿੰਘ ਦਾ ਦੀਵਾਨ ਸੀ ਅਤੇ ਹੀਰਾ ਸਿੰਘ ਦਾ ਇੱਕ ਛੋਟਾ ਭਰਾ ਪੱਚੀ ਸੌ ਘੋੜਸਵਾਰਾਂ ਨਾਲ ਇਸ ਯੋਜਨਾ ਵਿੱਚ ਸ਼ੇਖ ਦੀ ਫੌਜ ਦੀ ਸਹਾਇਤਾ ਕਰਨ ਲਈ ਤਿਆਰ ਖੜ੍ਹੇ ਸਨ। ਯੋਜਨਾ ਇਹ ਸੀ ਕਿ ਨਿਸ਼ਚਿਤ ਦਿਹਾੜੇ ਬਾਬਾ ਵੀਰ ਸਿੰਘ ਦੇ ਡੇਰੇ ਵਿੱਚ ਹੋਣ ਵਾਲੇ ਇਕੱਠ ਵਿੱਚ ਵੱਖ-ਵੱਖ ਤਰ੍ਹਾਂ ਦੇ ਲੋਕ ਸ਼ਾਮਲ ਹੋਣਗੇ। ਇਹਨਾਂ ਲੋਕਾਂ ਵਿੱਚ ਵੱਧ ਤੋਂ ਵੱਧ ਹੜਬੜਾਹਟ ਪੈਦਾ ਕੀਤੀ ਜਾਵੇ, ਇਕੱਠ ਨੂੰ ਗੁੱਸੇ ਵਿੱਚ ਲਿਆ ਕੇ ਹਿੰਸਕ ਬਣਨ ਲਈ ਮਜਬੂਰ ਕੀਤਾ ਜਾਵੇ ਅਤੇ ਇਕੱਠ ਵਿੱਚ ਐਸੀ ਭਗਦੜ ਮਚਾਈ ਜਾਵੇ ਕਿ ਇਕੱਠ ਨੂੰ ਸੰਭਾਲਣਾ ਔਖਾ ਹੋ ਜਾਵੇ। ਇਸ ਭਗਦੜ ਦਾ ਫਾਇਦਾ ਉਠਾ ਕੇ ਲਿਸਟ ਵਿੱਚ ਦਰਜ ਬੰਦਿਆਂ ਨੂੰ ਟਿਕਾਣੇ ਲਗਾ ਦਿੱਤਾ ਜਾਵੇ। ਸਾਰਾ ਬੰਦੋਬਸਤ ਹੋ ਚੁੱਕਾ ਸੀ। ਅਤਰ ਸਿੰਘ ਦੇ ਪੰਜਾਬ ਵਿੱਚ ਦਾਖਲ ਹੋਣ ਦੀ ਖਬਰ ਜਨਤਕ ਤੌਰ 'ਤੇ ਫੈਲਾ ਦਿੱਤੀ ਗਈ। ਇਸ ਤੋਂ ਬਾਅਦ ਰਾਜਾ ਹੀਰਾ ਸਿੰਘ ਨੇ ਖਤਰੇ ਵਾਲੀ ਸਥਿਤੀ ਜ਼ਾਹਿਰ ਕਰਦਿਆਂ ਫੌਰੀ ਤੌਰ 'ਤੇ ਖਾਲਸਾ ਸਰਦਾਰਾਂ ਅਤੇ ਫੌਜ ਦੇ ਪੰਚਾਂ ਦੀ ਇੱਕ ਹੰਗਾਮੀ ਮੀਟਿੰਗ ਬੁਲਾ ਲਈ। ਮੀਟਿੰਗ ਵਿੱਚ ਹੀਰਾ ਸਿੰਘ ਨੇ ਉਹੀ ਸ਼ਬਦਾਵਲੀ ਵਰਤ ਕੇ ਭਾਸ਼ਣ ਦਿੱਤਾ, ਜਿਹੜੀ ਸ਼ਬਦਾਵਲੀ ਪੰਡਤ ਜੱਲੇ ਨੇ ਕਈ ਕਈ ਵਾਰ ਬੋਲ ਕੇ ਉਸ ਨੂੰ ਰਟਾਈ ਸੀ। ਉਸ ਦੇ ਭਾਸ਼ਣ ਦਾ ਸੰਖੇਪ ਰੂਪ ਇਸ ਪ੍ਰਕਾਰ ਸੀ ਕਿ ਮਹਾਰਾਜਾ ਸ਼ੇਰ ਸਿੰਘ ਦੀ ਮੌਤ ਤੋਂ ਬਾਅਦ ਦੇਸ਼ ਅਤੇ ਸਰਕਾਰ ਸਾਹਮਣੇ ਕਦੇ ਇੰਨਾ ਵੱਡਾ ਖਤਰਾ ਨਹੀਂ ਆਇਆ ਸੀ, ਜਿੰਨਾ ਵੱਡਾ ਖਤਰਾ ਹੁਣ ਆਇਆ ਖਲੋਤਾ ਹੈ, ਕਿ ਅਤਰ ਸਿੰਘ ਸੰਧਾਂਵਾਲੀਆ ਬਾਰਾਂ ਤੋਂ ਪੰਦਰਾਂ ਹਜ਼ਾਰ ਅੰਗਰੇਜ਼ ਫੌਜ ਸਮੇਤ ਦਰਿਆ ਸਤਲੁਜ ਪਾਰ ਕਰਕੇ ਪੰਜਾਬ ਵਿੱਚ ਆ ਵੜਿਆ ਹੈ, ਕਿ ਅੰਗਰੇਜ਼ ਫੌਜ ਨੇ ਦਰਿਆ ਕਿਨਾਰੇ ਡੇਰੇ ਲਾ ਲਏ ਹਨ, ਕਿ ਅਤਰ ਸਿੰਘ ਨੇ ਅੰਗਰੇਜ਼ਾਂ ਨਾਲ ਛੇ ਆਨਾ ਫੀ ਰੁਪਈਆ ਮਾਲੀਆ ਦੇਣ ਦਾ ਇਕਰਾਰ ਕਰ ਲਿਆ ਹੈ, ਕਿ ਅੰਗਰੇਜ਼ ਪੰਜਾਬ ਉੱਪਰ ਕਬਜ਼ਾ ਕਰਕੇ ਅਤਰ ਸਿੰਘ ਨੂੰ ਪੰਜਾਬ ਦਾ ਰਾਜਾ ਬਣਾਉਣ ਲਈ ਮੰਨ ਗਏ ਹਨ, ਕਿ ਅੰਗਰੇਜ਼ ਪੰਜਾਬ ਦੀ ਸਾਰੀ ਖਾਲਸਾ ਫੌਜ ਤੋੜ ਦੇਣਗੇ ਜੋ ਹੁਣ ਤੱਕ ਪੰਜਾਬ ਦੇ ਰਾਜ ਨੂੰ ਮਜ਼ਬੂਤ ਬਣਾਈ ਬੈਠੀ ਸੀ, ਕਿ ਇਸ ਤੋਂ ਪਹਿਲਾਂ ਕਿ ਅਜਿਹਾ ਕੁਝ ਵਾਪਰੇ ਆਪਣੇ ਕੌਮੀ ਗੌਰਵ ਅਤੇ ਦੇਸ਼ ਦੀ ਆਜ਼ਾਦੀ ਲਈ ਡਟਣਾ ਬਹੁਤ ਜ਼ਰੂਰੀ ਹੈ, ਕਿ ਅਤਰ ਸਿੰਘ ਨੇ ਆਪਣੇ ਤਿੰਨ ਹਜ਼ਾਰ ਨਿੱਜੀ ਸੈਨਿਕਾਂ ਨਾਲ ਭਾਈ ਵੀਰ ਸਿੰਘ ਦੇ ਡੇਰੇ ਵਿੱਚ ਛਾਉਣੀ ਪਾ ਰੱਖੀ ਹੈ, ਕਿ ਉਸ ਨੂੰ ਸਖਤ ਰੁਕਾਵਟ ਬਣ ਕੇ ਟੱਕਰਿਆ ਜਾਵੇ, ਕਿ ਉਸ ਨੂੰ ਇਸ ਗੱਲ ਲਈ ਮਜਬੂਰ ਕੀਤਾ ਜਾਵੇ ਕਿ ਜਾਂ ਤਾਂ ਉਹ ਸਤਲੁਜ ਪਾਰ ਕਰਕੇ ਹਿੰਦੁਸਤਾਨ ਵਿੱਚ ਵਾਪਸ ਚਲਾ ਜਾਵੇ ਤੇ ਜਾਂ ਸਮਝੌਤੇ ਦੀਆਂ ਸ਼ਰਤਾਂ ਮੰਨ ਕੇ ਲਾਹੌਰ ਆ ਜਾਵੇ, ਜਿੱਥੇ ਹੀਰਾ ਸਿੰਘ ਉਸ ਨੂੰ ਕਿਸੇ ਵੀ ਕੀਮਤ ਦੇ 'ਤੇ ਰਾਜ ਤੇ ਦੋਸਤ ਵਜੋਂ ਸਵੀਕਾਰ ਕਰਨ ਲਈ ਤਿਆਰ ਹੈ। ਹੀਰਾ ਸਿੰਘ ਨੇ ਅਖੀਰ ਵਿੱਚ ਇਹ ਆਖਿਆ ਕਿ ਬਾਬਾ ਵੀਰ ਸਿੰਘ ਇੱਕ ਧਾਰਮਿਕ ਵਿਅਕਤੀ ਹੈ, ਉਸ ਨੂੰ ਅਤਰ ਸਿੰਘ ਸੰਧਾਂਵਾਲੀਏ ਵਰਗੇ ਬੰਦੇ ਦਾ ਸਾਥ ਨਹੀਂ ਦੇਣਾ ਚਾਹੀਦਾ, ਜਿਸ ਦੀ ਗੱਦਾਰੀ ਜਗਜ਼ਾਹਿਰ ਹੋ ਚੁੱਕੀ ਹੈ ਅਤੇ ਜਿਸ ਨੇ ਦੇਸ਼ ਨੂੰ ਵੇਚ ਦਿੱਤਾ ਹੈ। ਸਿੱਖ ਸਰਦਾਰ ਅਤੇ ਫੌਜ ਦੇ ਪੰਚ ਹਾਲੇ ਕੁਝ ਹਿਚਕਚਾ ਰਹੇ ਸਨ। ਉਹ ਇਸ ਸ਼ਰਤ 'ਤੇ ਵਜ਼ੀਰ ਦੀ ਯੋਜਨਾ ਵਿੱਚ ਸਾਥ ਦੇਣ ਲਈ ਤਿਆਰ ਹੋਏ ਕਿ ਉਹ ਨਾ ਤਾਂ ਭਾਈ ਵੀਰ ਸਿੰਘ ਨਾਲ ਲੜਨਗੇ ਅਤੇ ਨਾ ਹੀ ਭਾਈ ਵੀਰ ਸਿੰਘ ਨੂੰ ਕੋਈ ਸਰੀਰਕ ਨੁਕਸਾਨ ਪਹੁੰਚਾਉਣਗੇ। ਜੇਕਰ ਉਹ ਉਹਨਾਂ ਨੂੰ ਭਾਈ ਵੀਰ ਸਿੰਘ ਦੇ ਮੁਕਾਬਲੇ ਵਿੱਚ ਖੜਾਉਣਾ ਚਾਹੁੰਦੇ ਹਨ ਤਾਂ ਉਹ ਲਾਹੌਰ ਛੱਡ ਕੇ ਹੀ ਨਹੀਂ ਜਾਣਗੇ। ਹੀਰਾ ਸਿੰਘ ਬੜਾ ਚੁਸਤ ਸੀ। ਬਾਬਾ ਵੀਰ ਸਿੰਘ ਦਾ ਨਾਂ ਆਉਣ 'ਤੇ ਉਸਨੇ ਸਾਰਿਆਂ ਦੇ ਸਾਹਮਣੇ ਹੱਥ ਜੋੜ ਕੇ ਸਿਰ ਝੁਕਾ ਕੇ ਬੇਨਤੀ ਕੀਤੀ ਕਿ ਰੱਬ ਬਾਬਾ ਵੀਰ ਸਿੰਘ ਨੂੰ ਕੋਈ ਅਜਿਹੀ ਸ਼ਕਤੀ ਦੇਵੇ ਕਿ ਉਹ ਆਪਣੇ ਆਪ ਹੀ ਅਤਰ ਸਿੰਘ ਤੋਂ ਪਾਸਾ ਹੋ ਜਾਵੇ। ਰੱਬ ਬਾਬੇ ਨੂੰ ਹਰ ਤਰ੍ਹਾਂ ਨਾਲ ਸਲਾਮਤ ਰੱਖੇ। ਹੀਰਾ ਸਿੰਘ ਨੇ ਨਿਮਰਤਾ ਨਾਲ ਇਹ ਇਹ ਗੱਲ ਵਾਰ-ਵਾਰ ਦੁਹਰਾਈ ਕਿ ਬਾਬੇ ਪ੍ਰਤੀ ਜਿੰਨੀ ਸ਼ਰਧਾ ਉਹ ਰੱਖਦਾ ਹੈ, ਉਨੀ ਸ਼ਰਧਾ ਇੱਥੇ ਬੈਠਿਆਂ ਵਿੱਚੋਂ ਕੋਈ ਵੀ ਨਹੀਂ ਰੱਖ ਸਕਦਾ। ਇਸ ਤਰ੍ਹਾਂ ਦੀਆਂ ਭਰੋਸੇ ਵਾਲੀਆਂ ਗੱਲਾਂ ਸੁਣ ਕੇ ਫੌਜ ਲਾਹੌਰ ਤੋਂ ਕੂਚ ਕਰਨ ਲਈ ਮੰਨ ਗਈ। ਇੱਧਰ ਫੌਜ ਨੇ ਲਾਹੌਰ ਕੂਚ ਕੀਤਾ ਅਤੇ ਉੱਧਰੋਂ ਜਨਰਲ ਮਹਿਤਾਬ ਸਿੰਘ ਮਜੀਠੀਆ ਨੇ ਅੰਮ੍ਰਿਤਸਰ ਤੋਂ ਅਤੇ ਗੁਲਾਬ ਸਿੰਘ ਕਲਕੱਤੀਆ ਨੇ ਕਸੂਰ ਤੋਂ ਆਪੋ ਆਪਣੀਆਂ ਡਿਵੀਜ਼ਨਾਂ ਸਮੇਤ ਕੂਚ ਕਰ ਦਿੱਤਾ। ਵਜ਼ੀਰ ਹੀਰਾ ਸਿੰਘ ਨੇ ਦੇ ਇੱਕ ਰਿਸ਼ਤੇਦਾਰ ਮੀਆਂ ਲਾਲ ਸਿੰਘ ਨੂੰ ਇਸ ਸਮੁੱਚੀ ਮੁਹਿੰਮ ਦਾ ਮੁਖੀ ਬਣਾ ਕੇ ਭੇਜਿਆ ਗਿਆ, ਤਾਂ ਕਿ ਉਹ ਇਸ ਮੁਹਿੰਮ ਦਾ ਰੁਖ ਪਹਿਲਾਂ ਬਣੀ ਯੋਜਨਾ ਅਨੁਸਾਰ ਰੱਖੇ ਅਤੇ ਨਿਸ਼ਚਿਤ ਕੀਤੇ ਗਏ ਨਤੀਜੇ ਪ੍ਰਾਪਤ ਹੋ ਸਕਣ। ਸਾਰਾ ਕੁਝ ਵਜ਼ੀਰ ਅਸੀਂ ਹੀਰਾ ਸਿੰਘ ਦੀ ਬਣਾਈ ਸਕੀਮ ਦੇ ਅਨੁਕੂਲ ਚੱਲ ਰਿਹਾ ਸੀ। ਉਸ ਦੀ ਯੋਜਨਾਬੰਦੀ ਇੰਨੀ ਨਿਸ਼ਚਿਤ ਅਤੇ ਇੰਨੀ ਸੋਚ ਸਮਝ ਨਾਲ ਤਿਆਰ ਕੀਤੀ ਹੋਈ ਸੀ ਕਿ ਇਸ ਦੇ ਫੇਲ ਹੋਣ ਦਾ ਤਾਂ ਸਫਲਤਾ ਹਾਸਲ ਨਾ ਹੋਣ ਵਿੱਚ ਕੋਈ ਸ਼ੱਕ ਹੀ ਨਜ਼ਰ ਨਹੀਂ ਆਉਂਦਾ ਸੀ। ਸਿੱਖ ਫੌਜਾਂ ਚਾਰੇ ਪਾਸਿਆਂ ਤੋਂ ਡੇਰੇ ਵੱਲ ਵਧ ਰਹੀਆਂ ਸਨ ਅਤੇ ਬਾਬੇ ਤੇ ਉਸ ਦੇ ਸਾਥੀਆਂ ਦੁਆਲੇ ਘੇਰਾ ਲਗਾਤਾਰ ਤੰਗ ਹੁੰਦਾ ਜਾ ਰਿਹਾ ਸੀ। ਖਾਲਸਾ ਫੌਜ ਹਾਲੇ ਵੀ ਇਹੋ ਸੋਚ ਰਹੀ ਸੀ ਕਿ ਬਸ ਹੁਣ ਛੇਤੀ ਹੀ ਅਤਰ ਸਿੰਘ ਅਤੇ ਹੀਰਾ ਸਿੰਘ ਦਾ ਸਮਝੌਤਾ ਹੋ ਜਾਵੇ ਅਤੇ ਅਤਰ ਸਿੰਘ ਉਹਨਾਂ ਨਾਲ ਉਹਨਾਂ ਦੇ ਦੋਸਤ ਦੇ ਰੂਪ ਵਿੱਚ ਲਾਹੌਰ ਲਈ ਰਵਾਨਾ ਹੋ ਜਾਵੇ। ਫੌਜ ਇਹ ਸੋਚ ਰਹੀ ਸੀ ਕਿ ਲਾਹੌਰ ਪਹੁੰਚ ਕੇ ਉਹਨਾਂ ਲਈ ਤੋਹਫ਼ਿਆਂ ਅਤੇ ਸਹੂਲਤਾਂ ਦੀ ਫਸਲ ਫਿਰ ਤਿਆਰ ਹੋਵੇਗੀ, ਇਸ ਦੀ ਵਾਢੀ ਕਰਕੇ ਉਹ ਆਪਣੇ ਘਰ ਲੈਣਗੇ ਘਰ ਭਰ ਲੈਣਗੇ। ਪਰ ਉਹਨਾਂ ਦੇ ਸ਼ਾਂਤਮਈ ਹਾਲਤ ਹਾਲਾਤ ਵੀ ਦੀ ਵਾਪਸੀ ਦੇ ਸੁਪਨੇ ਮੰਦੇ ਭਾਗਾਂ ਨੂੰ ਸਾਕਾਰ ਨਾ ਹੋ ਸਕੇ। ਮੀਆਂ ਲਾਲ ਸਿੰਘ ਨੇ ਫੌਜ ਦੀ ਕਤਾਰਬੰਦੀ ਆਪਣੇ ਵੱਖਰੇ ਹਿਸਾਬ ਨਾਲ ਕੀਤੀ। ਫੌਜੀ ਕੈਂਪ ਤੋਂ ਡੇਰੇ ਤੱਕ ਜਾਂਦਿਆਂ ਉਸਨੇ ਫੌਜੀ ਬਟਾਲੀਅਨਾਂ ਨੂੰ ਆਪਣੀ ਮਨਮਰਜ਼ੀ ਅਨੁਸਾਰ ਅੱਗੇ ਪਿੱਛੇ ਕਰ ਦਿੱਤਾ। ਉਸਦਾ ਮਨੋਰਥ ਬਾਬਾ ਵੀਰ ਸਿੰਘ ਨੂੰ ਕਿਸੇ ਤਰ੍ਹਾਂ ਅਜਿਹਾ ਪ੍ਰਭਾਵ ਦੇਣਾ ਸੀ ਕਿ ਉਹ ਡਰ ਕੇ ਅਤਰ ਸਿੰਘ ਦਾ ਖਹਿੜਾ ਛੱਡ ਦੇਵੇ ਅਤੇ ਜਾਂ ਫਿਰ ਉਸ ਨੂੰ ਦੁਬਾਰਾ ਦਰਿਆ ਪਾਰ ਜਾਣ ਲਈ ਆਖ ਦੇਵੇ। ਇਸ ਤਰ੍ਹਾਂ ਦੀ ਕਤਾਰਬੰਦੀ ਹੁੰਦੀ ਦੇਖ ਕੇ ਫੌਜ ਵਿੱਚ ਬੇਚੈਨੀ ਫੈਲਣੀ ਸ਼ੁਰੂ ਹੋ ਗਈ। ਫੌਜ ਨੇ ਡੇਰੇ ਦੁਆਲੇ ਮਜ਼ਬੂਤ ਘੇਰਾ ਪਾ ਲਿਆ ਸੀ। ਮੀਆਂ ਲਾਲ ਸਿੰਘ ਨੇ ਫੌਜ ਨੂੰ ਤਸੱਲੀ ਦੇਣ ਲਈ ਥੋੜ੍ਹੀ ਬਹੁਤ ਅਦਲਾ ਬਦਲੀ ਕਰਕੇ ਵਿਖਾ ਵਿਖਾਵਾ ਕਰ ਦਿੱਤਾ ਕਿ ਕਤਾਰਬੰਦੀ ਠੀਕ ਕਰ ਦਿੱਤੀ ਗਈ ਹੈ, ਪਰ ਅਸਲ ਵਿੱਚ ਸਾਰਾ ਕੁਝ ਉਸਦੀ ਯੋਜਨਾ ਅਨੁਸਾਰ ਹੀ ਹੋ ਰਿਹਾ ਸੀ। ਉਸਨੇ ਫੌਜ ਨੂੰ ਸਲਾਹ ਦਿੱਤੀ ਕਿ ਤੋਪਾਂ ਨੂੰ ਤਿਆਰ ਰੱਖਣ ਅਤੇ ਇਹਨਾਂ ਦੀ ਰੇਂਜ ਅਤਰ ਸਿੰਘ ਦੀ ਫੌਜ ਦੇ ਸਾਹਮਣੇ ਵੱਲ ਰੱਖਣ, ਤਾਂ ਜੋ ਉਸਦੀ ਫੌਜ ਨੂੰ ਡਰਾਇਆ ਜਾ ਸਕੇ। ਇਸ ਹੁਕਮ ਨਾਲ ਫੌਜ ਵਿੱਚ ਬੇਚੈਨੀ ਹੋਰ ਵੱਧ ਗਈ। ਚਾਰੇ ਪਾਸਿਓਂ ਰੌਲਾ ਸੁਣਾਈ ਦੇਣ ਲੱਗਾ। ਇਸ ਰੌਲੇ ਗੋਲੇ ਦਾ ਫਾਇਦਾ ਉਠਾ ਕੇ ਤੋਪਾਂ ਦੀ ਗੋਲਾਬਾਰੀ ਸ਼ੁਰੂ ਕਰਵਾ ਦਿੱਤੀ ਗਈ ਤੇ ਉਧਰ ਜਿਨ੍ਹਾਂ ਨੂੰ ਹੜਬੜਾਹਟ ਮਚਾ ਕੇ ਬੰਦੇ ਮਾਰਨ ਦਾ ਕੰਮ ਸੌਂਪਿਆ ਗਿਆ ਸੀ, ਉਹਨਾਂ ਨੇ ਆਪਣਾ ਕੰਮ ਸ਼ੁਰੂ ਕਰ ਦਿੱਤਾ। ਜਦੋਂ ਗੋਲਾਬਾਰੀ ਸ਼ੁਰੂ ਹੋਈ, ਉਦੋਂ ਜਨਰਲ ਗੁਲਾਬ ਸਿੰਘ ਅਤਰ ਸਿੰਘ ਸੰਧਾਂਵਾਲੀਆ ਨਾਲ ਗੱਲਬਾਤ ਕਰ ਰਿਹਾ ਸੀ। ਹਾਲਾਤ ਦਾ ਰੁਖ ਬਦਲਦਾ ਵੇਖ ਕੇ ਉਸਨੇ ਇੱਕਦਮ ਗੱਲ ਠੱਪ ਦਿੱਤੀ। ਉਹ ਬਸ ਇੰਨਾ ਹੀ ਆਖ ਸਕਿਆ, ਮੇਰੇ ਨਾਲ ਧੋਖਾ ਹੋਇਆ ਹੈ। ਉਸ ਨੂੰ ਕਿਸੇ ਨੇ ਗੋਲੀ ਮਾਰ ਦਿੱਤੀ ਸੀ। ਹੋ ਸਕਦਾ ਹੈ ਗੁਲਾਬ ਸਿੰਘ ਨੇ ਆਪਣੇ ਹੱਥੀਂ ਆਪਣੇ ਆਪ ਨੂੰ ਗੋਲੀ ਮਾਰ ਲਈ ਹੋਵੇ, ਜਾਂ ਉਸ ਦੇ ਹੀ ਕਿਸੇ ਬੰਦੇ ਨੇ ਉਸ ਨੂੰ ਗੋਲੀ ਮਾਰ ਦਿੱਤੀ ਹੋਵੇ ਤੇ ਜਾਂ ਫਿਰ ਕਿਸੇ ਹੋਰ ਸ਼ਰਾਰਤੀ ਤੱਤ ਨੇ ਉਸ ਨੂੰ ਮਾਰ ਦਿੱਤਾ ਹੋਵੇ। ਇਸ ਬਾਰੇ ਕੁਝ ਆਖਿਆ ਨਹੀਂ ਜਾ ਸਕਦਾ ਸੀ। ਉਂਝ ਉਹ ਆਪਣੇ ਨਾਲ ਤੀਹ ਬਾਡੀਗਾਰਡ ਰੱਖਦਾ ਸੀ, ਜੋ ਉਸ ਦੀ ਮੌਤ ਤੋਂ ਬਾਅਦ ਭੱਜ ਨਿਕਲੇ। ਇਹਨਾਂ ਬੰਦਿਆਂ ਨੂੰ ਆਪਣੇ ਵੱਲ ਭੱਜੇ ਆਉਂਦਿਆਂ ਦੇਖ ਕੇ ਸਿੱਖ ਫੌਜ ਨੂੰ ਵੀ ਗੋਲਾਬਾਰੀ ਸ਼ੁਰੂ ਕਰਨ ਦਾ ਸੰਕੇਤ ਮਿਲ ਗਿਆ।
ਉਹਨਾਂ ਭੱਜਦੇ ਹੋਏ ਲੋਕਾਂ ਦੀਆਂ ਮਰਨ ਸਮੇਂ ਦੀਆਂ ਚੀਕਾਂ ਦੋਵਾਂ ਪਾਸਿਆਂ ਤੋਂ ਹੋ ਰਹੀ ਗੋਲਾਬਾਰੀ ਦੇ ਸ਼ੋਰ ਵਿੱਚ ਕਿਧਰੇ ਗੁਆਚ ਗਈਆਂ। ਦੁਵੱਲੀ ਗੋਲਾਬਾਰੀ ਵਿੱਚ ਲੋਕ ਮਰ ਕੇ ਡਿੱਗਣ ਲੱਗੇ। ਗੋਲਾਬਾਰੀ ਦਾ ਸ਼ਿਕਾਰ ਹੋਣ ਵਾਲੇ ਮੁੱਢਲੇ ਬੰਦਿਆਂ ਵਿੱਚ ਬਾਬਾ ਵੀ ਸ਼ਾਮਲ ਸੀ। ਤੋਪ ਦੇ ਗੋਲੇ ਨਾਲ ਉਸਦੀ ਇੱਕ ਲੱਤ ਟੁੱਟ ਗਈ ਸੀ ਅਤੇ ਉਹ ਸਖਤ ਜ਼ਖਮੀ ਹੋ ਗਿਆ ਸੀ। ਕੁੰਵਰ ਕਸ਼ਮੀਰਾ ਸਿੰਘ, ਅਤਰ ਸਿੰਘ ਸੰਧਾਂਵਾਲੀਆ ਅਤੇ ਕਈ ਹੋਰ ਸਰਦਾਰ ਹੱਥੋਂ ਹੱਥੀ ਲੜਾਈ ਵਿੱਚ ਮਾਰੇ ਗਏ। ਵੱਡੀ ਗਿਣਤੀ ਵਿੱਚ ਲੋਕ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਵਿੱਚ ਨੱਸਦੇ ਹੋਏ ਦਰਿਆ ਵਿੱਚ ਵਹਿ ਗਏ। ਸਿੱਖ ਫੌਜ ਆਪਣੇ ਅਧਿਆਤਮਕ ਗੁਰੂ ਦਾ ਸਾਰਾ ਸਤਿਕਾਰ ਭੁੱਲ ਚੁੱਕੀ ਸੀ। ਬਸ ਦੋਵੇਂ ਪਾਸਿਓਂ ਭਿਆਨਕ ਗੋਲਾਬਾਰੀ ਹੋ ਰਹੀ ਸੀ। ਗੋਲਾਬਾਰੀ ਦੇ ਬੰਦ ਹੋਣ ਤੋਂ ਬਾਅਦ ਬਾਬਾ ਵੀਰ ਸਿੰਘ ਦੀ ਤਲਾਸ਼ ਕੀਤੀ ਗਈ। ਉਹ ਹਾਲੇ ਜਿਉਂਦਾ ਸੀ ਅਤੇ ਆਪਣੇ ਆਖਰੀ ਸਾਹ ਲੈਂਦੇ ਹੋਏ ਬਾਬੇ ਨੂੰ ਆਪਣੀ ਹੀ ਕੌਮ ਅਤੇ ਆਪਣੇ ਹੀ ਧਰਮ ਦੇ ਲੋਕਾਂ 'ਤੇ ਹੈਰਾਨੀ ਹੋ ਰਹੀ ਸੀ, ਜੋ ਉਂਝ ਤਾਂ ਉਸ ਨੂੰ ਆਪਣਾ ਧਾਰਮਿਕ ਆਗੂ ਆਖ ਕੇ ਉਹਦੇ ਸ਼ਰਧਾਲੂ ਹੋਣ ਦਾ ਦਿਖਾਵਾ ਕਰਦੇ ਹਨ, ਪਰ ਅੱਜ ਉਸ 'ਤੇ ਵਾਰ ਕਰਨ ਲੱਗਿਆਂ ਉਹਨਾਂ ਨੇ ਇੱਕ ਵੀ ਪਲ ਨਹੀਂ ਲਾਇਆ। ਉਸ ਨੇ ਉਹ ਸਾਰੇ ਖੱਤ ਵਿਖਾਏ ਜਿਹੜੇ ਉਹਨਾਂ ਲੋਕਾਂ ਨੇ ਉਸ ਨੂੰ ਲਿਖੇ ਸਨ। ਜਿਵੇਂ ਕਿ ਪਹਿਲਾਂ ਦੱਸਿਆ ਜਾ ਚੁੱਕਾ ਹੈ, ਇਹ ਸਾਰੇ ਖੱਤ ਜਾਅਲੀ ਸਨ। ਬਾਬਾ ਪਰ ਬਾਬਾ ਤਾਂ ਅਖੀਰ ਤੱਕ ਇਹੋ ਸਮਝ ਰਿਹਾ ਸੀ ਕਿ ਇਹ ਖੱਤ ਸੱਚਮੁੱਚ ਹੀ ਉਹਨਾਂ ਸਰਦਾਰਾਂ ਅਤੇ ਅਫਸਰਾਂ ਨੇ ਲਿਖੇ ਹਨ। ਇਹਨਾਂ ਖੱਤਾਂ ਉੱਪਰ ਯਕੀਨ ਕਰਕੇ ਉਹ ਅਤਰ ਸਿੰਘ ਵਾਲੇ ਮਾਮਲੇ ਵਿੱਚ ਦਖਲ ਦੇਣ ਲਈ ਤਿਆਰ ਹੋਇਆ ਸੀ ਅਤੇ ਹੁਣ ਉਹਨਾਂ ਦੇ ਹੀ ਸਰਦਾਰਾਂ ਅਤੇ ਅਫਸਰਾਂ ਨੇ ਉਸ ਨੂੰ ਧੋਖਾ ਦੇ ਦਿੱਤਾ ਸੀ। ਉਸ ਨੇ ਆਪਣੇ ਦੁਆਲੇ ਇਕੱਠੇ ਹੋਏ ਸਰਦਾਰਾਂ ਨੂੰ ਇਹ ਖੱਤ ਦਿਖਾਉਂਦਿਆਂ ਆਖਿਆ, ਇਹ ਖੱਤ ਤੁਸੀਂ ਆਪ ਅਤੇ ਤੁਹਾਡੇ ਅਫਸਰਾਂ ਨੇ ਮੈਨੂੰ ਲਿਖੇ ਸਨ। ਇਹਨਾਂ ਵਿੱਚ ਮੇਰੇ ਅਤੇ ਅਤਰ ਸਿੰਘ ਨਾਲ ਕਿੰਨੇ ਵਾਅਦੇ ਕੀਤੇ ਗਏ ਹਨ। ਮੈਂ ਤੁਹਾਡੇ ਉੱਪਰ ਯਕੀਨ ਕਰ ਲਿਆ, ਤੁਹਾਡੀਆਂ ਸਲਾਹਾਂ ਨਾਲ ਸਹਿਮਤ ਹੋ ਗਿਆ, ਸਿਰਫ ਇਸ ਉਮੀਦ ਨਾਲ ਕਿ ਅਤਰ ਸਿੰਘ ਅਤੇ ਉਸ ਦਾ ਪਰਿਵਾਰ ਆਪਣੇ ਵਤਨ 'ਚ ਇੱਕ ਚੰਗੀ ਜ਼ਿੰਦਗੀ ਜਿਉ ਸਕੇ। ਪਰ ਤੁਸੀਂ ਤੁਸੀਂ ਮੇਰੇ ਨਾਲ ਕੀ ਕੀਤਾ? ਤੁਸੀਂ ਆਪਣੇ ਆਪ ਨੂੰ ਕਿਹੜੇ ਮੂੰਹ ਨਾਲ ਸਿੱਖ ਆਖਦੇ ਹੋ? ਤੁਸੀਂ ਤਾਂ ਆਪਣੇ ਧਰਮ ਦੀ ਸਾਰੀ ਸਿੱਖਿਆ ਭੁੱਲ ਗਏ ਹੋ। ਤੁਸੀਂ ਤਾਂ ਧੋਖੇਬਾਜ਼ ਹੋ, ਵਿਸ਼ਵਾਸਘਾਤੀ ਹੋ। ਮੇਰੀ ਰੱਬ ਅੱਗੇ ਇਹੋ ਅਰਦਾਸ ਹੈ ਕਿ ਰੱਬ ਆਪ ਹੀ ਫੈਸਲਾ ਕਰੇ ਕਿ ਤੁਹਾਨੂੰ ਤੁਹਾਡੇ ਕੀਤੇ ਗੁਨਾਹਾਂ ਦੀ ਕੀ ਸਜ਼ਾ ਮਿਲਣੀ ਚਾਹੀਦੀ ਹੈ। ਇਸ ਤੋਂ ਬਾਅਦ ਬਾਬੇ ਨੇ ਆਪਣੇ ਆਖਰੀ ਇੱਛਾ ਦੱਸੀ ਕਿ ਮਰਨ ਪਿੱਛੋਂ ਉਹਦੀ ਦੇਹ ਨੂੰ ਦਰਿਆ ਵਿੱਚ ਪ੍ਰਵਾਹਿਤ ਕਰ ਦਿੱਤਾ ਜਾਵੇ। ਇਹ ਸੱਚੀ ਗੱਲ ਹੈ ਕਿ ਇਸ ਲੜਾਈ ਦੇ ਸ਼ੁਰੂ ਹੋਣ ਤੱਕ ਬਾਬੇ ਨੂੰ ਇਸ ਗੱਲ ਬਾਰੇ ਕੋਈ ਪਤਾ ਨਹੀਂ ਸੀ ਕਿ ਸਿੱਖ ਫੌਜ ਦੇ ਮਨ ਵਿੱਚ ਉਸ ਪ੍ਰਤੀ ਜਾਂ ਅਤਰ ਸਿੰਘ ਪ੍ਰਤੀ ਕੋਈ ਵੈਰ ਭਾਵਨਾ ਸੀ। ਉਹ ਤਾਂ ਇਹੋ ਸਮਝਦਾ ਰਿਹਾ ਕਿ ਫੌਜੀ ਸਰਦਾਰ ਉਸ ਕੋਲ ਧਾਰਮਿਕ ਭਾਵਨਾ ਨਾਲ ਆ ਰਹੇ ਹਨ। ਇਸੇ ਲਈ ਉਹੀ ਉਸ ਨੇ ਦਸ ਹਜ਼ਾਰ ਬੰਦਿਆਂ ਦੇ ਛਕਣ ਲਈ ਲੰਗਰ ਦਾ ਪ੍ਰਬੰਧ ਵੀ ਕਰ ਰੱਖਿਆ ਸੀ। ਖੈਰ, ਜੋ ਹੋਣਾ ਸੀ ਹੋ ਗਿਆ। ਫੌਜ ਨੇ ਆਪਣੀ ਛਾਉਣੀਆਂ ਵਿੱਚ ਵਾਪਸ ਜਾਣ ਲਈ ਉਸੇ ਰਾਤ ਦਾ ਦਿਨ ਚੜ੍ਹਦੇ ਤੱਕ ਕੂਚ ਕਰ ਦਿੱਤਾ। ਚੱਲਦੇ ਹੋਏ ਉਹ ਪਾਣੀ ਦੀ ਲੋੜ ਪੂਰੀ ਕਰਨ ਲਈ ਫਿਰੋਜ਼ਪੁਰ ਦੇ ਸਾਹਮਣੀ ਦਿਸ਼ਾ ਵਿੱਚ ਸਤਲੁਜ ਦਰਿਆ ਦੇ ਕਿਨਾਰੇ ਕੁਝ ਚਿਰ ਲਈ ਰੁਕੇ।
ਇਸ ਲੜਾਈ ਦੇ ਸ਼ੁਰੂ ਹੋਣ ਤੋਂ ਇੱਕ ਦਿਨ ਪਹਿਲਾਂ ਕੁੰਵਰ ਪਿਸ਼ੌਰਾ ਸਿੰਘ ਲਾਹੌਰ ਆਇਆ ਸੀ। ਉਹ ਆਪਣਾ ਪੱਖ ਸਪਸ਼ਟ ਕਰਨ ਆਇਆ ਸੀ ਅਤੇ ਭਰਾ ਦਲੀਪ ਸਿੰਘ ਤੋਂ ਮਾਫੀ ਮੰਗਣ ਲਈ ਆਇਆ ਸੀ। ਹੀਰਾ ਸਿੰਘ ਉਸ ਨੂੰ ਵਧੇਰੇ ਦੇ ਚਿਰ ਲਾਹੌਰ ਵਿੱਚ ਠਹਿਰਨ ਦਾ ਮੌਕਾ ਨਹੀਂ ਦੇਣਾ ਚਾਹੁੰਦਾ ਸੀ। ਉਹ ਨਹੀਂ ਸੀ ਚਾਹੁੰਦਾ ਕਿ ਬਾਬੇ ਦੇ ਡੇਰੇ ਵੱਲ ਗਈ ਫੌਜ ਬਾਰੇ ਪਿਸ਼ੌਰਾ ਸਿੰਘ ਨੂੰ ਕੁਝ ਵੀ ਪਤਾ ਲੱਗੇ। ਪਰ ਦੂਜੇ ਦਿਨ ਪਿਸ਼ੌਰਾ ਸਿੰਘ ਦੇ ਲਾਹੌਰ ਵਿੱਚ ਹੁੰਦਿਆਂ ਹੀ ਡੇਰੇ 'ਤੇ ਲੜਾਈ ਸ਼ੁਰੂ ਹੋ ਗਈ, ਜਿਸ ਵਿੱਚ ਕਸ਼ਮੀਰਾ ਸਿੰਘ ਦੇ ਮਾਰੇ ਜਾਣ ਦੀ ਸੂਚਨਾ ਲਾਹੌਰ ਵਿੱਚ ਹੀਰਾ ਸਿੰਘ ਕੋਲ ਪਹੁੰਚ ਗਈ। ਹੁਣ ਉਸ ਲਈ ਪਿਸ਼ੌਰਾ ਸਿੰਘ ਨੂੰ ਫਟਾਫਟ ਤੋਰਨਾ ਹੋਰ ਵੀ ਜ਼ਰੂਰੀ ਹੋ ਗਿਆ। ਪਿਸ਼ੌਰਾ ਸਿੰਘ ਨੇ ਸ਼ਾਂਤਮਈ ਜੀਵਨ ਬਤੀਤ ਕਰਨ ਦਾ ਭਰੋਸਾ ਦਿੱਤਾ ਤਾਂ ਹੀਰਾ ਸਿੰਘ ਨੇ ਪਿਸ਼ੌਰਾ ਸਿੰਘ ਨੂੰ ਉਸ ਦੀ ਪੁਰਾਣੀ ਜਾਗੀਰ ਵਾਪਸ ਕਰ ਦਿੱਤੀ। ਉਸ ਨੂੰ ਬਹੁਤ ਸਾਰੀ ਮਾਇਆ ਅਤੇ ਤੋਹਫੇ ਦੇ ਕੇ ਵਿਦਾ ਕਰ ਦਿੱਤਾ। ਲੜਾਈ ਵਿੱਚ ਕਸ਼ਮੀਰਾ ਸਿੰਘ ਦੇ ਮਾਰੇ ਜਾਣ ਤੋਂ ਬਾਅਦ ਮੀਆਂ ਲਾਲ ਸਿੰਘ ਨੇ ਕਸ਼ਮੀਰਾ ਸਿੰਘ ਦੀ ਮਾਂ ਅਤੇ ਉਸ ਦੀਆਂ ਪਤਨੀਆਂ ਨੂੰ ਆਪਣੇ ਕਬਜ਼ੇ ਅਧੀਨ ਕਰ ਲਿਆ, ਜੋ ਭਾਈ ਵੀਰ ਸਿੰਘ ਦੇ ਡੇਰੇ ਵਿੱਚ ਮੌਜੂਦ ਸਨ। ਮੀਆਂ ਲਾਲ ਸਿੰਘ ਨੇ ਉਹਨਾਂ ਨੂੰ ਲੁਕਵੇਂ ਰੂਪ ਵਿੱਚ ਇੱਕ ਬੰਦ ਗੱਡੀ ਵਿੱਚ ਬਿਠਾ ਕੇ ਲਾਹੌਰ ਵੱਲ ਤੋਰ ਦਿੱਤਾ। ਉਹਨਾਂ ਨਾਲ ਇੰਨਾ ਬੁਰਾ ਵਰਤਾਓ ਕੀਤਾ ਗਿਆ ਕਿ ਪੀਣ ਲਈ ਪਾਣੀ ਤੱਕ ਨਾ ਦਿੱਤਾ ਗਿਆ। ਮੀਆਂ ਲਾਲ ਸਿੰਘ ਦੀ ਇਸ ਹਰਕਤ ਬਾਰੇ ਅਤੇ ਔਰਤਾਂ ਨਾਲ ਬੁਰੇ ਸਲੂਕ ਬਾਰੇ ਸੂਚਨਾ ਜਦੋਂ ਖਾਲਸਾ ਫੌਜ ਤੱਕ ਪਹੁੰਚੀ ਤਾਂ ਫੌਜ ਨੇ ਇਸ ਦਾ ਪੂਰਾ ਵਿਰੋਧ ਕੀਤਾ। ਖਾਲਸਾ ਫੌਜ ਦੇ ਦੋ ਸੌ ਸੈਨਿਕ ਬੜੀ ਤੇਜ਼ੀ ਨਾਲ ਗਏ ਅਤੇ ਔਰਤਾਂ ਨੂੰ ਲਿਆ ਕੇ ਲਿਆ ਰਹੀ ਗੱਡੀ ਨੂੰ ਜਾ ਘੇਰਿਆ। ਉਹਨਾਂ ਨੇ ਗੱਡੀ ਦੀ ਨਿਗਰਾਨੀ ਕਰਨ ਵਾਲੇ ਬੰਦਿਆਂ ਨੂੰ ਕੁੱਟ-ਕੁੱਟ ਕੇ ਭਜਾ ਦਿੱਤਾ। ਔਰਤਾਂ ਨੂੰ ਆਜ਼ਾਦ ਕਰਵਾਇਆ ਤੇ ਉਹਨਾਂ ਨੂੰ ਆਪਣੇ ਨਾਲ ਫੌਜੀ ਕੈਂਪ ਵਿੱਚ ਲਿਆਏ ਲੈ ਆਏ ਤਾਂ ਕਿ ਵਜ਼ੀਰ ਨੂੰ ਆਖ ਕੇ ਉਹਨਾਂ ਦੇ ਠਹਿਰਨ ਦਾ ਸਨਮਾਨ ਢੰਗ ਨਾਲ ਪ੍ਰਬੰਧ ਕੀਤਾ ਜਾ ਸਕੇ। ਖਾਲਸਾ ਫੌਜ ਨੂੰ ਹੁਣ ਅਧਿਆਤਮਕ ਗੁਰੂ ਬਾਬਾ ਵੀਰ ਸਿੰਘ ਦੀ ਮੌਤ ਬਾਰੇ ਯਾਦ ਕਰਕੇ ਸਖਤ ਪਛਤਾਵਾ ਹੋਣ ਲੱਗਾ। ਉਹਨਾਂ ਨੇ ਬਾਬੇ ਦੀ ਮੌਤ ਲਈ ਜਵਾਹਰ ਮੱਲ ਅਤੇ ਮੀਆਂ ਲਾਲ ਸਿੰਘ ਨੂੰ ਦੋਸ਼ੀ ਠਹਿਰਾਇਆ ਤੇ ਗੁੱਸੇ 'ਚ ਆ ਕੇ ਮੀਆਂ ਲਾਲ ਸਿੰਘ ਦੇ ਫੌਜੀ ਕੈਂਪ ਉੱਪਰ ਚੜ੍ਹਾਈ ਕਰ ਦਿੱਤੀ। ਮੀਆਂ ਲਾਲ ਸਿੰਘ ਦੇ ਕੈਂਪ ਵਿੱਚ ਉਸ ਵੇਲੇ ਅਠਾਈ ਹਜ਼ਾਰ ਸੈਨਿਕ ਸਨ। ਕੈਂਪ ਦੇ ਘੋੜਸਵਾਰਾਂ ਨੇ ਇੱਕ ਵਾਰ ਤਾਂ ਮੀਆਂ ਲਾਲ ਸਿੰਘ ਨੂੰ ਬਚਾ ਲਿਆ, ਪਰ ਰਾਤ ਵੇਲੇ ਉਸ ਨੂੰ ਕੈਂਪ ਛੱਡ ਕੇ ਚਲੇ ਜਾਣ ਲਈ ਆਖ ਦਿੱਤਾ। ਮੀਆਂ ਲਾਲ ਸਿੰਘ ਸਿਰਫ ਸੱਤ ਘੋੜ ਸਵਾਰਾਂ ਨੂੰ ਨਾਲ ਲੈ ਕੇ ਦੱਖਣ ਵਾਲੇ ਪਾਸੇ ਭੱਜ ਗਿਆ। ਫੌਜ ਪਰੇਸ਼ਾਨੀ ਦੀ ਹਾਲਤ ਵਿੱਚ ਲਾਹੌਰ ਵਾਪਸ ਪਹੁੰਚੀ, ਪਰ ਸ਼ਹਿਰ ਅੰਦਰ ਜਾਣ ਦੀ ਹਿੰਮਤ ਨਾ ਪਈ। ਸ਼ਹਿਰ ਵਿੱਚ ਦਾਖਲ ਹੋਣ ਤੋਂ ਪਹਿਲਾਂ ਕੁਝ ਦਿਨ ਸ਼ਹਿਰ ਤੋਂ ਬਾਹਰ ਹੀ ਡੇਰੇ ਲਾ ਕੇ ਬੈਠੇ ਰਹੇ। ਫੌਜੀ ਬਟਾਲੀਅਨਾਂ ਵਿੱਚ ਅਮਨ ਬਹਾਲ ਹੋ ਗਿਆ, ਪਰ ਫੌਜ ਨੂੰ ਲੰਮੇ ਸਮੇਂ ਤੱਕ ਬਾਬੇ ਦੀ ਮੌਤ ਦਾ ਪਛਤਾਵਾ ਲੱਗਾ ਰਿਹਾ। ਸ਼ਾਹੀ ਦਰਬਾਰ ਨਾਲ ਸੰਬੰਧਿਤ ਜਨਰਲ ਬਟਾਲੀਅਨ ਨੂੰ ਬਾਬੇ ਦੀ ਮੌਤ ਲਈ ਵਿਸ਼ੇਸ਼ ਤੌਰ 'ਤੇ ਜ਼ਿੰਮੇਵਾਰ ਮੰਨਿਆ ਗਿਆ। ਫੌਜ ਨੇ ਇਸ ਬਟਾਲੀਅਨ ਨੂੰ ਗੁਰੂ ਮਾਰ ਆਪਣਾ ਆਖਣਾ ਸ਼ੁਰੂ ਕਰ ਦਿੱਤਾ ਅਤੇ ਉਸ ਬਟਾਲੀਅਨ ਨਾਲੋਂ ਖਾਣ ਪੀਣ ਦੀ ਸਾਂਝ ਤੋੜ ਲਈ। ਬਾਬਾ ਵੀਰ ਸਿੰਘ, ਕਸ਼ਮੀਰਾ ਸਿੰਘ ਅਤੇ ਅਤਰ ਸਿੰਘ ਦੀ ਮੌਤ ਵਾਲੀ ਘਟਨਾ ਤੋਂ ਥੋੜ੍ਹਾ ਚਿਰ ਬਾਅਦ ਹੀ ਦੁਸ਼ਮਣੀ ਦੀ ਇੱਕ ਨਵੀਂ ਕਹਾਣੀ ਸ਼ੁਰੂ ਹੋ ਗਈ। ਵਜ਼ੀਰ ਹੀਰਾ ਸਿੰਘ ਅਤੇ ਉਹਦੇ ਚਾਚੇ ਗੁਲਾਬ ਸਿੰਘ ਵਿਚਕਾਰ ਦੁਸ਼ਮਣੀ ਦੀ ਕਹਾਣੀ। ਉਂਝ ਜਿਹੜੇ ਲੋਕ ਡੋਗਰਿਆਂ ਦੀ ਨੀਤੀਆਂ ਬਾਰੇ ਜਾਣਦੇ ਹਨ, ਉਹ ਇਸ ਗੱਲ ਨੂੰ ਸਮਝ ਸਕਦੇ ਹਨ ਕਿ ਇਹਨਾਂ ਦੀ ਆ ਆਪਣੀਆਂ ਲੜਾਈਆਂ ਤੇ ਦੁਸ਼ਮਣੀਆਂ ਵਧੇਰੇ ਕਰਕੇ ਵਿਖਾਵੇ ਦੀਆਂ ਹੁੰਦੀਆਂ ਸਨ। ਲੋਕਾਂ ਦੇ ਅੱਖੀਂ ਘੱਟਾ ਪਾਉਣ ਪਾਇਆ ਜਾਂਦਾ ਸੀ, ਵਿੱਚੋਂ ਅਸਲ ਮਕਸਦ ਕੋਈ ਹੋਰ ਹੀ ਹੁੰਦਾ ਸੀ। ਅਜਿਹੀਆਂ ਹੀ ਲੁਕਾਵੀਆਂ ਚਾਲਾਂ ਦਾ ਨਾਟਕ ਇੱਕ ਵਾਰ ਫਿਰ ਚਾਚੇ ਭਤੀਜੇ ਨੇ ਖੇਡਣਾ ਸ਼ੁਰੂ ਕਰ ਦਿੱਤਾ। ਪੈਸੇ ਅਤੇ ਜ਼ਮੀਨ ਜਾਇਦਾਦ ਨੂੰ ਲੈ ਕੇ ਚਾਚੇ ਭਤੀਜੇ ਵਿਚਕਾਰ ਮਤਭੇਦ ਚੱਲਦੇ ਰਹੇ ਸਨ। ਰਾਜਾ ਗੁਲਾਬ ਸਿੰਘ ਆਪਣੇ ਦੋਵਾਂ ਭਰਾਵਾਂ ਰਾਜਾ ਧਿਆਨ ਸਿੰਘ ਅਤੇ ਰਾਜਾ ਸੁਚੇਤ ਸਿੰਘ ਦੀ ਜਾਇਦਾਦ ਹੜੱਪਣ ਨੂੰ ਫਿਰਦਾ ਸੀ।
ਇਸ ਤੋਂ ਇਲਾਵਾ ਜੋ ਜਾਇਦਾਦ ਉਹਦੇ ਭਤੀਜੇ ਹੀਰਾ ਸਿੰਘ ਨੇ ਉਸ ਨੂੰ ਸਿਰਫ ਸਾਂਭ ਸੰਭਾਲ ਲਈ ਦਿੱਤੀ ਸੀ, ਉਸ ਉੱਪਰ ਵੀ ਕਬਜ਼ਾ ਕਰਨਾ ਚਾਹੁੰਦਾ ਸੀ। ਹੀਰਾ ਸਿੰਘ ਨੇ ਜਨਤਕ ਤੌਰ 'ਤੇ ਐਲਾਨ ਕਰ ਦਿੱਤਾ ਕਿ ਉਹ ਪਿਛਲੇ ਕਈ ਮਹੀਨਿਆਂ ਤੋਂ ਆਪਣੇ ਚਾਚੇ ਰਾਜਾ ਗੁਲਾਬ ਸਿੰਘ ਨੂੰ ਇਹ ਸਮਝਾਉਣ ਵਿੱਚ ਲੱਗਾ ਹੋਇਆ ਕਿ ਆਪਸ ਵਿੱਚ ਜਿਹੜੇ ਵੀ ਮਤਭੇਦ ਹਨ, ਆਹਮੋ ਸਾਹਮਣੇ ਬੈਠ ਕੇ ਸ਼ਾਂਤਮਈ ਢੰਗ ਨਾਲ ਉਹਨਾਂ ਦਾ ਨਿਪਟਾਰਾ ਕਰ ਲਿਆ ਜਾਵੇ, ਪਰ ਉਹਦੀਆਂ ਸਾਰੀਆਂ ਕੋਸ਼ਿਸ਼ਾਂ ਬੇਕਾਰ ਗਈਆਂ ਹਨ। ਇਸ ਕਰਕੇ ਵਜ਼ੀਰ ਹੀਰਾ ਸਿੰਘ ਨੇ ਫੌਜ ਦੀ ਜਨਰਲ ਕੌਂਸਲ ਨੂੰ ਇੱਕ ਮੀਟਿੰਗ ਬੁਲਾਈ ਅਤੇ ਆਪਣੇ ਚਾਚੇ ਦੁਆਰਾ ਕੀਤੇ ਜਾ ਰਹੇ ਧੱਕੇ ਦਾ ਮਸਲਾ ਇਸ ਮੀਟਿੰਗ ਵਿੱਚ ਰੱਖਿਆ। ਉਸ ਨੇ ਫੌਜ ਤੋਂ ਸਲਾਹ ਮੰਗੀ ਕਿ ਉਸਦੇ ਚਾਚੇ ਨੂੰ ਸਹੀ ਰਾਹ 'ਤੇ ਲਿਆਉਣ ਲਈ ਕੀ ਕੀਤਾ ਜਾਵੇ। ਉਸ ਨੇ ਫੌਜ ਤੋਂ ਮੰਗ ਕੀਤੀ ਕਿ ਇਸ ਮਸਲੇ ਵਿੱਚ ਉਸ ਨੇ ਜੋ ਵਿਉਂਤ ਬਣਾਈ ਹੈ, ਉਸ ਨੂੰ ਸਿਰੇ ਚਾੜ੍ਹਨ ਵਿੱਚ ਫੌਜ ਉਸ ਦੀ ਮਦਦ ਕਰੇ। ਜੋ ਗੁਲਾਬ ਸਿੰਘ ਤੋਂ ਚਾਹੁੰਦਾ ਸੀ, ਉਹ ਇਸ ਤਰ੍ਹਾਂ ਸੀ: ਸਰਕਾਰ ਦੀਆਂ ਜ਼ਮੀਨਾਂ ਜਿਨ੍ਹਾਂ ਦੀ ਵਰਤੋਂ ਗੁਲਾਬ ਸਿੰਘ ਕਰ ਰਿਹਾ ਹੈ ਦਾ ਮਾਲੀਆ ਇੱਕ ਚੌਥਾਈ ਵਧਾਇਆ ਜਾਵੇ। ਇਹ ਮੰਨਿਆ ਜਾਂਦਾ ਹੈ ਕਿ ਇਸ ਮੰਗ ਪਿੱਛੇ ਡੋਗਰਿਆਂ ਦੀ ਇੱਕ ਗਹਿਰੀ ਚਾਲ ਲੁਕੀ ਹੋਈ ਸੀ। ਉਹ ਗੁਲਾਬ ਸਿੰਘ ਦੀਆਂ ਜ਼ਮੀਨਾਂ ਉੱਪਰ ਮਾਲੀਆ ਵਧਾਉਣ ਦਾ ਫੈਸਲਾ ਇੱਕ ਆਮ ਫੈਸਲੇ ਦੇ ਸ਼ੁਰੂਆਤੀ ਕਦਮ ਵਜੋਂ ਲੈਣਾ ਚਾਹੁੰਦੇ ਸਨ। ਬਾਅਦ ਵਿੱਚ ਇੱਕ ਚੌਥਾਈ ਮਾਲੀਆ ਵਧਾਉਣ ਵਾਲਾ ਨਿਯਮ ਸਾਰੇ ਪੰਜਾਬ ਉੱਪਰ ਲਾਗੂ ਕਰਨਾ ਸੀ। ਰਾਜਾ ਸੁਚੇਤ ਸਿੰਘ ਦੀਆਂ ਸਾਰੀਆਂ ਜ਼ਮੀਨਾਂ, ਜਾਗੀਰਾਂ ਅਤੇ ਦੂਜੀ ਜਾਇਦਾਦ ਦੀ ਬਹਾਲੀ, ਰਾਜਾ ਧਿਆਨ ਸਿੰਘ ਦੀ ਸਾਰੀ ਜਾਇਦਾਦ ਦੀ ਬਹਾਲੀ, ਰਾਜਾ ਗੁਲਾਬ ਸਿੰਘ ਦੀ ਲਾਹੌਰ ਵਿੱਚ ਹਾਜ਼ਰੀ ਤਾਂ ਕਿ ਉਸ ਉੱਪਰ ਇਹ ਮੰਗਾਂ ਮੰਨਣ ਲਈ ਦਬਾਅ ਪਾਇਆ ਜਾ ਸਕੇ। ਫੌਜ ਦੀਆਂ ਵੀਹ ਬਟਾਲੀਅਨਾਂ ਤੋਪਖਾਨੇ ਸਮੇਤ ਜੰਮੂ ਵੱਲ ਰਵਾਨਾ ਕਰ ਦਿੱਤੀਆਂ ਗਈਆਂ। ਛੇਤੀ ਫੌਜ ਨੂੰ ਇਹ ਸ਼ੱਕ ਪੈਣ ਲੱਗਾ ਕਿ ਸਰਗਰਮੀਆਂ ਬੜੇ ਬੇ ਬੇਤਰਤੀਬੇ ਜਿਹੇ ਢੰਗ ਨਾਲ ਕੀਤੀਆਂ ਜਾ ਰਹੀਆਂ ਹਨ। ਹੌਲੀ ਹੌਲੀ ਫੌਜ ਨੂੰ ਇਹ ਅਹਿਸਾਸ ਹੋਣ ਲੱਗਾ ਪਿਆ ਕਿ ਉਹਨਾਂ ਨਾਲ ਕੋਈ ਚਾਲ ਖੇਡੀ ਜਾ ਰਹੀ ਹੈ। ਇਸ ਗੱਲੋਂ ਇਹ ਸ਼ੱਕ ਹੋਰ ਵੀ ਪੱਕਾ ਹੋ ਗਿਆ ਕਿ ਵੱਖ ਵੱਖ ਬਟਾਲੀਅਨਾਂ ਵੱਖ ਵੱਖ ਰੂਟਾਂ ਰਾਹੀਂ ਭੇਜੀਆਂ ਜਾ ਰਹੀਆਂ ਸਨ ਅਤੇ ਉਹਨਾਂ ਦੇ ਭੇਜਣ ਵਿੱਚ ਵਕਫਾ ਪਾ ਕੇ ਉਹਨਾਂ ਨੂੰ ਇੱਕ ਦੂਜੇ ਨਾਲ ਤੋੜਿਆ ਜਾ ਰਿਹਾ ਸੀ। ਇਸ ਦੌਰਾਨ ਹੀ ਇਹ ਖਬਰ ਮਿਲੀ ਕਿ ਰਾਜਾ ਗੁਲਾਬ ਸਿੰਘ ਤੀਹ ਚਾਲੀ ਹਜ਼ਾਰ ਬੰਦੇ ਦੀ ਫੌਜ ਇਕੱਠੀ ਕਰੀ ਬੈਠਾ ਹੈ ਅਤੇ ਲੜਨ ਦੀ ਪੂਰੀ ਤਿਆਰੀ ਵਿੱਚ ਹੈ। ਇਹ ਸੁਣਨ ਵਿੱਚ ਆਇਆ ਕਿ ਗੁਲਾਬ ਸਿੰਘ ਇੰਨੀ ਤਾਕਤ ਰੱਖਦਾ ਹੈ ਕਿ ਉਹ ਕਿਸੇ ਵੇਲੇ ਵੀ ਬਾਹਰ ਦੇ ਇਲਾਕੇ ਦੇ ਲੋਕਾਂ ਵਿੱਚ ਵਿਦਰੋਹ ਕਰਵਾ ਸਕਦਾ ਹੈ ਜਾਂ ਹੇਠਲੇ ਜੰਗਲ ਦੇ ਇਲਾਕੇ ਵਿੱਚ ਵਿਦਰੋਹ ਕਰਵਾ ਸਕਦਾ ਹੈ ਜਾਂ ਜਿਹਲਮ ਦੇ ਪੱਛਮ ਵਾਲੇ ਪਾਸੇ ਜਾਂ ਦੂਰ ਅਟਕ ਤੱਕ ਕਿਤੇ ਵੀ ਬਗਾਵਤ ਕਰਵਾ ਸਕਦਾ ਹੈ। ਇਹ ਵੀ ਸੁਣਨ ਵਿੱਚ ਆਇਆ ਕਿ ਉਹ ਪਿਸ਼ਾਵਰ ਦੇ ਗਵਰਨਰ ਸਰਦਾਰ ਤੇਜਾ ਸਿੰਘ ਅਤੇ ਕਾਬਲ ਦੇ ਦੋਸਤ ਮੁਹੰਮਦ ਨਾਲ ਵੀ ਸੰਪਰਕ ਬਣਾਈ ਬੈਠਾ ਸੀ। ਗੁਲਾਬ ਸਿੰਘ ਨੇ ਪਿੱਛੇ ਜਿਹੇ ਹੀ ਜ਼ਬਰਦਸਤ ਖਾਨ ਨਾਂ ਦੇ ਖਤਰਨਾਕ ਅਪਰਾਧੀ ਨੂੰ ਕਸ਼ਮੀਰ ਦੀ ਜੇਲ੍ਹ ਵਿੱਚੋਂ ਰਿਹਾ ਕਰਵਾਇਆ ਸੀ। ਕਸ਼ਮੀਰ ਸਿੰਘ ਕਸ਼ਮੀਰ ਵਿੱਚ ਲਾਹੌਰ ਦਰਬਾਰ ਨਾਲੋਂ ਗੁਲਾਬ ਸਿੰਘ ਦੀ ਵਧੇਰੇ ਪੁੱਛਗਿੱਛ ਸੀ। ਫੌਜ ਵਿੱਚ ਫੈਲੇ ਸ਼ੱਕ ਕਾਰਨ ਮਾਮਲਾ ਉੱਥੇ ਹੀ ਖੜ੍ਹ ਗਿਆ। ਇਸ ਮਾਮਲੇ ਬਾਰੇ ਹੋਰ ਸੋਚ ਵਿਚਾਰ ਕਰਨ ਲਈ ਲੋੜ ਮਹਿਸੂਸ ਕੀਤੀ ਗਈ। ਇਸੇ ਤਰ੍ਹਾਂ ਇਸ ਮਿਸ਼ਨ ਵਿੱਚ ਅੱਗੇ ਵਧੀ ਜਾਣ ਨੂੰ ਖਤਰਨਾਕ ਸਮਝਿਆ ਗਿਆ। ਇਸ ਕਰਕੇ ਪੰਚਾਂ ਨੇ ਫੌਜ ਨੂੰ ਹੁਕਮ ਦਿੱਤਾ ਕਿ ਅੱਗੇ ਨਾ ਵਧੇ, ਜਿੱਥੇ ਕਿਤੇ ਵੀ ਕੋਈ ਬਟਾਲੀਅਨ ਹੈ ਉੱਥੇ ਹੀ ਡੇਰੇ ਲਾ ਲਵੇ। ਫੌਜ ਸਾਰੀਆਂ ਦਿਸ਼ਾਵਾਂ ਵਿੱਚ ਖਿੱਲਰ ਗਈ ਸੀ, ਪਰ ਹਾਲੇ ਲਾਹੌਰ ਤੋਂ ਬਹੁਤੀ ਦੂਰ ਨਹੀਂ ਗਈ ਸੀ। ਇਸੇ ਹੀ ਵੇਲੇ ਭਾਈ ਰਾਮ ਸਿੰਘ, ਦੀਵਾਨ ਦੀਨਾਨਾਥ, ਕਸ਼ਮੀਰ ਦੇ ਗਵਰਨਰ ਦਾ ਪੁੱਤਰ ਸ਼ੇਖ ਇਮਾਮੁਦੀਨ ਅਤੇ ਕੁਝ ਹੋਰ ਬੰਦਿਆਂ ਨੂੰ ਜੰਮੂ ਭੇਜਿਆ ਗਿਆ ਤਾਂ ਕਿ ਉਹ ਰਾਜਾ ਗੁਲਾਬ ਸਿੰਘ ਨਾਲ ਗੱਲਬਾਤ ਕਰਨ, ਤਾਂ ਜੋ ਚਾਚੇ ਭਤੀਜੇ ਦੇ ਝਗੜੇ ਦਾ ਸ਼ਾਂਤਮਈ ਢੰਗ ਨਾਲ ਕੋਈ ਹੱਲ ਲੱਭਿਆ ਜਾ ਸਕੇ।
ਰਾਜਾ ਗੁਲਾਬ ਸਿੰਘ ਨੇ ਆਵਾਜ਼ ਜਵਾਬ ਦਿੱਤਾ ਕਿ ਉਹ ਓਨਾ ਚਿਰ ਕੋਈ ਜਵਾਬ ਨਹੀਂ ਦੇ ਸਕਦਾ ਜਿੰਨਾ ਚਿਰ ਰਾਜਾ ਹੀਰਾ ਸਿੰਘ ਦਾ ਛੋਟਾ ਭਰਾ ਮੀਆਂ ਜਵਾਹਰ ਸਿੰਘ ਲਾਹੌਰ ਤੋਂ ਨਹੀਂ ਆ ਜਾਂਦਾ। ਉਹਦੇ ਆਉਣ ਤੋਂ ਬਾਅਦ ਉਹ ਹਰ ਮਸਲੇ 'ਤੇ ਗੱਲਬਾਤ ਕਰਨ ਲਈ ਤਿਆਰ ਹੈ। ਮੀਆਂ ਜਵਾਹਰ ਸਿੰਘ ਨੂੰ ਲਾਹੌਰ ਤੋਂ ਜੰਮੂ ਬੁਲਾਇਆ ਗਿਆ। ਮੀਆਂ ਜਵਾਹਰ ਸਿੰਘ ਦੇ ਜੰਮੂ ਪਹੁੰਚਣ 'ਤੇ ਰਵਾਨਾ ਕੀਤੀ ਗਈ ਖਾਲਸਾ ਫੌਜ ਨੂੰ ਲਾਹੌਰ ਵਾਪਸ ਬੁਲਾ ਲਿਆ ਗਿਆ। ਸਾਰਾ ਕੁਝ ਡੋਗਰਿਆਂ ਦੀ ਯੋਜਨਾ ਅਨੁਸਾਰ ਨਿਬੜ ਗਿਆ। ਜੰਮੂ ਗਿਆ ਹੋਇਆ ਵਫਦ ਵੀ ਵਾਪਸ ਆ ਗਿਆ। ਵਫਦ ਦੇ ਨਾਲ ਰਾਜਾ ਸੁਚੇਤ ਸਿੰਘ ਦਾ ਗੋਦ ਲਿਆ ਪੁੱਤਰ ਮੀਆਂ ਸੋਨੇ ਸਿੰਘ ਵੀ ਲਾਹੌਰ ਆ ਗਿਆ। ਹੁਣ ਛੇ ਬਟਾਲੀਆਂ ਨੂੰ ਅਟਕ ਅਤੇ ਪਿਸ਼ਾਵਰ ਵੱਲ ਕੂਚ ਕਰਨ ਦਾ ਹੁਕਮ ਹੋਇਆ। ਉੱਥੇ ਫੌਜ ਦੀ ਲੋੜ ਸੀ। ਬਾਗੀ ਸਰਦਾਰ ਜ਼ਬਰਦਸਤ ਖਾਨ ਨੇ ਹਜ਼ਾਰਾ, ਤਰੀਨੌਲ ਅਤੇ ਮੁਜ਼ੱਫਰਾਬਾਦ ਦੇ ਜ਼ਿਲ੍ਹਿਆਂ ਵਿੱਚ ਗੜਬੜ ਫੈਲਾ ਰੱਖੀ ਸੀ। ਬਹੁਤੇ ਦਿਨ ਨਹੀਂ ਬੀਤੇ ਹੋਣਗੇ ਜਦੋਂ ਇਹ ਖ਼ਬਰ ਆ ਗਈ ਕਿ ਹਜ਼ਾਰਾ, ਮੁਜ਼ੱਫਰਾਬਾਦ ਅਤੇ ਕੂਕਾ ਬੂਬਾ ਦੇ ਮੁਲਕੀ ਵਾਸੀ ਪੱਚੀ ਤੀਹ ਹਜ਼ਾਰ ਦੀ ਸੰਖਿਆ ਵਿੱਚ ਇਕੱਠੇ ਹੋ ਗਏ ਹਨ ਅਤੇ ਉਹਨਾਂ ਨੂੰ ਪੈਦਾ ਖਾਨ ਦੇ ਭਰਾ ਨੇ ਆਪਣੀ ਫੌਜ ਵਿੱਚ ਭਰਤੀ ਕਰ ਲਿਆ ਹੈ। ਇਹ ਵਿਸ਼ਵਾਸ ਕੀਤਾ ਜਾਂਦਾ ਹੈ ਕਿ ਇਹ ਫੌਜ ਦੋਸਤ ਮੁਹੰਮਦ ਦੇ ਕਿਸੇ ਪੁੱਤਰ ਦੀ ਜਾਂ ਤਾਂ ਸਰਦਾਰੀ ਹੇਠ ਹੈ ਜਾਂ ਉਸ ਨੂੰ ਉਸ ਤੋਂ ਮਸ਼ਵਰਾ ਹਾਸਲ ਹੋ ਰਿਹਾ ਹੈ। ਇਸ ਫੌਜ ਨੇ ਹਜ਼ਾਰਾ ਤੋਂ ਕਸ਼ਮੀਰ ਤੱਕ ਦੇ ਸਾਰੇ ਕਿਲ੍ਹੇ ਜਿੱਤ ਲਏ ਹਨ ਅਤੇ ਇਹਨਾਂ ਇਲਾਕਿਆਂ ਵਿੱਚ ਤੈਨਾਤ ਪੰਦਰਾਂ ਹਜ਼ਾਰ ਸਿੱਖ ਫੌਜ ਨੂੰ ਮਾਰ ਦਿੱਤਾ ਹੈ। ਹੁਣ ਇਹ ਫੌਜ ਕਸ਼ਮੀਰ ਉੱਪਰ ਹਮਲਾ ਕਰਨ ਦੀ ਤਾਕ ਵਿੱਚ ਹੈ। ਦੋ ਦਿਨ ਬਾਅਦ ਇਹ ਖ਼ਬਰ ਆਈ ਕਿ ਕਸ਼ਮੀਰ ਵੀ ਜਿੱਤਿਆ ਜਾ ਚੁੱਕਾ ਹੈ। ਪਤਾ ਲੱਗਾ ਕਿ ਕਸ਼ਮੀਰ ਵਿਚਲੀ ਸ਼ਾਹੀ ਦਰਬਾਰ ਦੀ ਫੌਜ ਅਤੇ ਬਾਰਾਂ ਸੌ ਰੋਹੇਲਿਆਂ ਦੀ ਫੌਜ ਹਮਲਾਵਰਾਂ ਨਾਲ ਮਿਲ ਗਈ ਹੈ ਅਤੇ ਕਸ਼ਮੀਰ ਦੇ ਗਵਰਨਰ ਨੂੰ ਪੰਜ ਸੌ ਬੰਦਿਆਂ ਸਮੇਤ ਰਾਜਧਾਨੀ ਦੇ ਨੇੜੇ ਹਰੀਪੁਰ ਕਿਲ੍ਹੇ ਵਿੱਚ ਕੈਦ ਕਰ ਲਿਆ ਗਿਆ ਹੈ। ਇਸ ਤੋਂ ਬਾਅਦ ਕੋਈ ਵਿਸ਼ੇਸ਼ ਖੁਫੀਆ ਸੂਚਨਾ ਨਾ ਆਈ। ਕਾਰਨ ਇਹ ਹੋ ਸਕਦਾ ਹੈ ਕਿ ਬਰਫ਼ ਪੈਣ ਕਾਰਨ ਰਸਤੇ ਬੰਦ ਹੋ ਗਏ ਸਨ। ਅਫਵਾਹ ਫੈਲ ਗਈ ਕਿ ਕਸ਼ਮੀਰ ਦੇ ਗਵਰਨਰ ਨੂੰ ਕਤਲ ਕਰ ਦਿੱਤਾ ਗਿਆ ਹੈ। ਹਾਲਾਤ ਹਾਲੇ ਵੀ ਉਵੇਂ ਹੀ ਸਨ ਕਿ ਇੱਕ ਦਿਨ ਮੀਆਂ ਜਵਾਹਰ ਸਿੰਘ ਕਾਹਲੀ ਨਾਲ ਜੰਮੂ ਤੋਂ ਲਾਹੌਰ ਆਇਆ। ਵਿਖਾਵਾ ਇਹ ਕੀਤਾ ਗਿਆ ਕਿ ਉਹ ਕਿਸੇ ਨਿੱਜੀ ਕੰਮ ਆਇਆ ਸੀ। ਉਸ ਨੇ ਵਜ਼ੀਰ ਹੀਰਾ ਸਿੰਘ ਨਾਲ ਇੱਕ ਗੁਪਤ ਮੀਟਿੰਗ ਕੀਤੀ ਅਤੇ ਦੋ ਦਿਨਾਂ ਬਾਅਦ ਵਾਪਸ ਚਲਾ ਗਿਆ। ਇਸ ਤੋਂ ਬਾਅਦ ਛੇ ਸਿੱਖ ਬਟਾਲੀਅਨਾਂ, ਜਿਹੜੀਆਂ ਕਿ ਉਸ ਵੇਲੇ ਹਜ਼ਾਰਾਂ ਵਿੱਚ ਸਨ, ਨੂੰ ਫੌਰੀ ਤੌਰ 'ਤੇ ਮੁਜ਼ੱਫਰਾਬਾਦ ਵਾਲੇ ਰਸਤਿਓਂ ਕਸ਼ਮੀਰ ਵੱਲ ਮਾਰਚ ਕਰਨ ਦਾ ਹੁਕਮ ਦਿੱਤਾ ਗਿਆ। ਬਰਫ਼ਬਾਰੀ ਦਾ ਮੌਸਮ ਹੋਣ ਕਾਰਨ ਇਹ ਰਸਤਾ ਬਰਫ਼ ਨਾਲ ਭਰਿਆ ਹੋਇਆ ਸੀ ਅਤੇ ਇਸ ਉੱਪਰ ਤੁਰਨਾ ਸੰਭਵ ਹੀ ਨਹੀਂ ਸੀ। ਨਾਲੇ ਮੁਜ਼ੱਫਰਾਬਾਦ ਤੋਂ ਕਸ਼ਮੀਰ ਤੱਕ ਦੇ ਰਾਹ ਵਿੱਚ ਇੱਕ ਵੱਡਾ ਕਿਲ੍ਹਾ ਅਤੇ ਵੀਹ ਛੋਟੇ-ਛੋਟੇ ਕਿਲ੍ਹੇ ਸਨ ਅਤੇ ਇਹ ਸਾਰੇ ਕਿਲ੍ਹੇ ਵਿਦਰੋਹੀਆਂ ਦੇ ਕਬਜ਼ੇ ਹੇਠ ਸਨ। ਗਵਰਨਰ ਦੇ ਪੁੱਤਰ ਸ਼ੇਖ ਇਮਾਮੁਦੀਨ ਨੂੰ ਦੋ ਸਿੱਖ ਬਟਾਲੀਅਨਾਂ ਅਤੇ ਤਕਰੀਬਨ ਬਾਰਾਂ ਸੌ ਰਾਮਗੋਲੇ ਤੇ ਨਵੇਂ ਭਰਤੀ ਕੀਤੇ ਗਏ ਸੈਨਿਕ ਦੇ ਕੇ ਬੜੀ ਕਾਹਲੀ ਕਾਹਲੀ ਨਾਲ ਅਤੇ ਬੜਾ ਘਟੀਆ ਸਮਾਨ ਦੇ ਕੇ ਭੇਜਿਆ ਗਿਆ। ਉਹਨਾਂ ਨੂੰ ਕਿਹਾ ਗਿਆ ਕਿ ਉਹ ਬਿੱਬਰ ਅਤੇ ਪੁੰਛ ਦੇ ਰਸਤਿਓਂ ਜਾਣ।
ਇਸ ਤਰ੍ਹਾਂ ਖਿੰਡਾ ਕੇ ਖਿੰਡਾ ਕੇ ਔਖੇ ਰਸਤਿਆਂ ਰਾਹੀਂ ਫੌਜ ਭੇਜਣ ਦਾ ਨਤੀਜਾ ਤਾਂ ਪਹਿਲਾਂ ਹੀ ਸਪਸ਼ਟ ਸੀ। ਫੌਜ ਅੱਗੇ ਜ਼ਰੂਰ ਵਧੀ, ਪਰ ਕੋਈ ਵੀ ਫੌਜ ਕਸ਼ਮੀਰ ਤੱਕ ਨਾ ਪਹੁੰਚ ਸਕੀ ਤੇ ਇਸੇ ਸਮੇਂ ਦੌਰਾਨ ਤੂਫਾਨ ਆ ਕੇ ਗੁਜ਼ਰ ਵੀ ਗਿਆ। ਲਓ ਜੀ, ਅੱਜ ਲਈ ਇੰਨਾ ਇਤਿਹਾਸ ਲੈ ਕੇ ਹਾਜ਼ਰ ਹਾਂ। ਇਤਿਹਾਸ ਪੜ੍ਹਦਿਆਂ, ਸੁਣਦਿਆਂ, ਸੁਣਾਉਂਦਿਆਂ ਸਮੇਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋਈਆਂ ਹਨ ਹੋਈਆਂ ਹੋਣਗੀਆਂ, ਨਾਦਾਨ ਜਾਂ ਸਿੰਘ ਜਾਣ ਕੇ ਮਾਫ ਕਰਨਾ। ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕਰਨੀ ਕਿ ਸਿੰਘ ਨੂੰ ਸਹੀ ਇਤਿਹਾਸ ਪੜ੍ਹਨ ਦੀ ਸੋਝੀ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।